ਮੇਰਾ ਨਾਮ ਰੋਹਨ ਮਸੀਹ ਆ, ਮੈਂ ਪਿੰਡ ਹਰਦੋਰਵਾਲ ਕਲਾਂ ਦਾ ਪੰਚਾਇਤ ਮੈਂਬਰ ਆ। ਤੇ ਅਸੀਂ ਇੱਥੇ ਸਾਡੇ ਪਿੰਡ ਅੱਜ ਇੱਕ ਸੈਕਟਰੀ ਸਾਹਿਬ ਵੱਲੋਂ ਮੈਸੇਜ ਆਇਆ ਸੀ ਕਿ ਪਿੰਡ ਹਰਦੋਰਵਾਲ ਕਲਾਂ ਵਿੱਚ ਆਮ ਇਜਲਾਸ ਹੋ ਰਿਹਾ ਹੈ, ਜਿਹਦੇ ਵਿੱਚ ਅਸੀਂ ਆਪਣਾ ਪੱਖ ਰੱਖਣਾ ਆ। ਤੇ ਸਾਨੂੰ ਇਲੈਕਸ਼ਨ ਟਾਈਮ ਤੇ ਇੱਕ ਵਾਅਦਾ ਦਿੱਤਾ ਗਿਆ ਸੀ ਸਰਪੰਚ ਸਾਹਿਬ ਵੱਲੋਂ, ਜੋ ਹੁਣ ਮੌਜੂਦਾ ਸਰਪੰਚ, ਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਓ, ਮੈਂ ਤੁਹਾਨੂੰ ਆਪਣੀ ਜਾਇਦਾਦ ਵਿੱਚੋਂ ਜਾਂ ਕਿਸ ਤਰ੍ਹਾਂ ਵੀ ਕਰਕੇ ਇੱਕ ਕਬਰਸਤਾਨ ਤੇ ਇੱਕ ਛੱਪੜ ਦਾ ਪਾਣੀ ਦਾ ਨਿਕਾਸ ਦੇਵਾਂਗਾ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਕ੍ਰਿਸਚਨ ਬਰਾਦਰੀ 'ਚ ਬੂਥ ਸੀ, 174 ਵੋਟਾਂ ਨਾਲ ਉੱਥੇ ਜੇਤੂ ਹੋਏ। ਤੇ ਅੱਜ ਅਸੀਂ ਉਹ ਆਪਣੀ ਇਜਲਾਸ ਵਿੱਚ ਆਏ ਆ, ਪਰ ਇਸ ਕਾਰਨ ਇਜਲਾਸ ਸਿਰੇ ਨਹੀਂ ਚੜਿਆ।
ਨਹੀਂ ਕਿ ਤੁਸੀਂ ਸਰਪੰਚ ਦੇ ਨਾਲ ਹਮਾਇਤ ਦਿੱਤੀ ਤੁਸੀਂ ਉਹਨਾਂ ਨੂੰ? ਜਦੋਂ ਵੀ ਕੋਈ ਹੁੰਦਾ ਕੋਰਮ ਪੂਰਾ ਕਰਨਾ ਹੁੰਦਾ ਸਰਪੰਚ ਦਾ, ਮੈਂਬਰ ਪੰਚਾਇਤ ਜਿੰਨੇ ਨੇ ਉਹ ਸਰਪੰਚ ਨਾਲ ਪੂਰੇ ਨੇ ਕੋਰਮ?
ਇਹ ਤੇ ਜਿਹੜਾ ਸਰਪੰਚ ਉਸ ਟਾਈਮ ਖਲੋਂਦਾ, ਉਹਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਮੈਂਬਰ ਵੀ ਚਾਹੀਦੇ, ਮੈਨੂੰ ਕੋਰਮਾ ਵੀ ਕੱਲ ਨੂੰ ਚਾਹੀਦਾ।
ਤੁਸੀਂ ਹੁਣ ਸਾਥ ਦੇਣ ਨੂੰ ਤਿਆਰ ਜੇ ਉਹਨਾਂ ਨੂੰ ਪੂਰਾ ਦੇ ਦਿਓ?
ਨਹੀਂ ਨਹੀਂ, ਵੇਖੋ, ਸਾਥ ਤੇ ਨਹੀਂ, ਅਸੀਂ ਇਹ ਤਾਂ ਆਮ ਇਜਲਾਸ, ਉਹ ਤੋਂ ਬਾਅਦ ਦੀ ਗੱਲ ਹੈ ਨਾ।
ਇਜਲਾਸ ਤੇ ਹੁੰਦਾ ਵਾ ਵੀ ਪਿੰਡ ਦਾ ਸਾਰਾ ਮਸਲੇ ਵਿਚਾਰੇ ਜਾਂਦੇ ਆ, ਸਾਰਾ ਪਿੰਡ ਇਕੱਠਾ ਹੁੰਦਾ, ਉਹਦੇ ਵਿੱਚ ਪੰਚਾਇਤ ਸਕੱਤਰ ਆਏ ਸਨ, ਉਹਦੇ ਵਿੱਚ ਮਤਾ ਪਿਆ ਵਾ।
ਨਹੀਂ, ਮਤਾ ਤੇ ਹਾਲੀ ਪਿਆ ਹੀ ਨਹੀਂ ਕੋਈ, ਤੋਂ ਪਹਿਲਾਂ ਹੀ ਮਤਲਬ ਹੋ ਗਿਆ।
ਗਿਆ ਸੀਗਾ।
ਹਾਂਜੀ। ਤੇ ਸਾਥ ਹੀ ਕਹਿੰਦੇ ਸਾਨੂੰ ਦੇ ਕਬਰਸਤਾਨ, ਉਹਦੇ ਵਿੱਚ ਸਾਥ ਦੀ ਲੋੜ ਵੀ ਨਹੀਂ। ਉੱਥੇ ਤੇ ਇਹਨਾਂ ਨੇ ਇਹ ਗੱਲ ਕਹੀ ਆ ਤੁਹਾਡੀ ਪਹਿਲੀ ਰਿਕਾਰਡਿੰਗ ਦੇ ਵਿੱਚ ਕਿ ਮੈਂ ਆਪਣੀ ਜਾਇਦਾਦ ਦੇ ਵਿੱਚੋਂ ਦਵਾਂਗਾ ਜੇ ਮੈਂ ਸਰਪੰਚ ਬਣਾਂਗਾ। ਤੇ ਹੁਣ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਮੈਂਬਰਾਂ ਦੀ ਆਉਂਦੀ ਆ ਜਾਂ ਕਿਸੇ ਦੀ ਵੀ ਆਉਂਦੀ, ਉਹ ਤੇ ਸਾਡਾ ਥੋੜੀ ਕਸੂਰ, ਅਸੀਂ ਤੇ ਵੋਟਾਂ ਪਾਤੀਆਂ। ਅਸੀਂ ਤੇ 170 80 ਵੋਟਾਂ ਨਾਲ ਜਿਤਾਤਾ ਅਸੀਂ ਤਾਂ ਆਪਣੀ ਵਾਰਡ ਦੇ ਵਿੱਚੋਂ। ਇਹ ਹੁਣ ਮੈਂਬਰ ਉਹਨਾਂ ਖਿਲਾਰਨੇ, ਉਹਨਾਂ ਨੂੰ ਕੀ ਪ੍ਰੋਬਲਮ ਆਉਂਦੀ, ਹੁਣ ਤੇ ਉਹਨਾਂ ਦਾ ਕੰਮ ਹੈ ਨਾ।
ਹੁਣ ਇੱਥੇ ਪ੍ਰਬੰਧਕ ਲੱਗ ਗਿਆ, ਤੁਸੀਂ ਦੱਸ ਰਹੇ।
ਹਾਂਜੀ।
ਹੁਣ ਉਹ ਸਰਪੰਚ ਦਾ ਤਾਂ ਅਧਿਕਾਰ ਨਹੀਂ ਹੈ।
ਠੀਕ ਹੈ, ਪਰ
ਪ੍ਰਬੰਧਕ ਲੱਗ ਗਿਆ, ਫਿਰ ਪ੍ਰਬੰਧਕ ਦਾ ਅਧਿਕਾਰ ਹੁੰਦਾ।
ਪਰ ਸਾਨੂੰ ਇਹਨੇ ਇਸ ਕਰਕੇ ਵੋਟਾਂ ਥੋੜੀ ਲਈਆਂ ਕਿ ਤੁਸੀਂ ਮੈਂ ਪ੍ਰਬੰਧਕ ਲੱਗੂ ਤੇ ਫੇਰ ਕੰਮ ਕਰਾਂਗਾ। ਅਸੀਂ ਤੇ ਇੱਕ ਵਾਅਦੇ ਮੁਤਾਬਕ ਆਏ ਆ।
ਮਹਿਕਮੇ ਨੇ ਲਾਇਆ?
ਹਾਂਜੀ।
ਮਹਿਕਮੇ ਨੇ ਲਾਇਆ?
ਹਾਂਜੀ, ਸਾਡਾ ਉਹਦੇ ਨਾਲ ਕੋਈ ਲੈਣਾ, ਅਸੀਂ ਤੇ ਇੱਕ ਵਾਅਦੇ ਮੁਤਾਬਕ ਹੈ ਜਿਹੜਾ ਇਹਨੇ ਚੋਣਾਂ ਦੇ ਵਿੱਚ ਕੀਤਾ ਗਿਆ ਕਿ ਮੈਨੂੰ ਜਿਤਾਓ ਤਾਂ ਮੈਂ ਤੁਹਾਨੂੰ ਕਬਰਸਤਾਨ 2 ਕਿੱਲੇ ਦਵਾਂਗਾ, ਆਪਣੀ ਜਾਇਦਾਦ ਚੋਂ ਦਵਾਂ, ਸਰਕਾਰੀ ਚੋਂ ਦਵਾਂ, ਸਾਨੂੰ ਇਹਦੇ ਨਾਲ ਵੀ ਕੋਈ ਮਤਲਬ, ਸਾਨੂੰ ਉਹ ਥਾਂ ਚਾਹੀਦਾ।
ਜੇ ਉਹ ਮਤਾ ਪਾਉਂਦਾ ਆਪਣੀ ਥਾਂ ਦਾ?
ਹਾਂਜੀ।
ਉਹ 'ਚ ਫਿਰ ਤੁਸੀਂ ਸਾਈਨ ਕਰੋਗੇ?
ਹਾਂਜੀ, ਹਾਂਜੀ।
ਮਤੇ ਦੀ ਲੋੜ ਹੀ ਨਹੀਂ।
ਮਤੇ ਦੀ ਲੋੜ ਨਹੀਂ ਇਹ 'ਚ।
ਉਹ ਤੇ ਉਹਨੇ ਆਪਣੀ ਜਾਇਦਾਦ ਤੇ ਰੱਖਿਆ, ਉੱਥੇ ਮਤਾ ਕੀਤਾ।
ਅੱਛਾ, ਉਹਨੇ ਜਿਹੜੀ ਵਾਅਦਾ ਕੀਤਾ ਹੈ ਉਹ?
ਹਾਂ, ਅਸੀਂ ਸਿਰਫ ਇੱਕ ਵਾਅਦੇ ਦੇ ਮੁਤਾਬਕ ਇਜਲਾਸ ਦੇ ਵਿੱਚ ਆਏ ਵੀ ਸਾਡਾ ਕਿਉਂ ਨਹੀਂ ਪੂਰਾ ਹੋਇਆ। ਅਸੀਂ ਨਾ ਕਿਤੇ ਵਿਰੁੱਧ ਚ ਆਏ ਤੇ ਨਾ ਕਿਤੇ ਹੱਕ ਚ ਆਏ ਆ।
ਸਰ ਸਾਹਿਬ, ਤੁਸੀਂ ਅੱਜ ਆਏ ਸੀ, ਜਨਰਲ ਇਜਲਾਸ ਸੀ ਪਿੰਡ ਦਾ।
ਹਾਂਜੀ।
ਤੇ ਕਿਸ ਤਰ੍ਹਾਂ ਦੀ ਇਹ ਸਾਰੀ ਜਿਹੜੀ ਇੱਥੇ ਪ੍ਰਕਿਰਿਆ ਪੂਰੀ ਹੋਈ ਜੀ?
ਇੱਥੇ ਆਮ ਇਜਲਾਸ ਰੱਖਿਆ ਸੀ, ਦੁਨੀਆ ਇਕੱਠੀ ਹੋਈ ਸੀ, ਪਰ ਇਹਨਾਂ ਦੀ ਕੋਈ ਨਾ ਆਪਸੀ ਵਿੱਚ ਕੋਈ ਹੈਗੀ ਆ ਗੱਲਬਾਤ ਜੀ, ਉਹਦੇ ਕਰਕੇ ਝਗੜਾ ਜਿਹਾ ਹੋ ਗਿਆ ਤੇ ਫਿਰ ਕਿਸੇ ਦਿਨ ਰੱਖ ਕੇ ਅਗਲੀ।
ਤੇ ਇਹ ਕਿੰਨੇ ਝਗੜਾ ਕੀਤਾ?
ਝਗੜਾ ਪਤਾ ਨਹੀਂ ਪਿੰਡ ਦਾ ਆਪਸ ਵਿੱਚ ਹੀ ਆ।
ਤੇ ਇਹ ਰਜਿਸਟਰ ਵੀ ਖੋਇਆ ਵਾ?
ਹੈਲੋ।
ਕਾਰਵਾਈ ਰਜਿਸਟਰ।
ਹਾਂਜੀ, ਚਲੋ।
ਹੈਂ?
ਬੋਲੋ, ਬੋਲੋ, ਬੋਲਦਾ ਕਿੱਦਾਂ?
ਕਿਹਨੇ ਖੋਇਆ ਤੈਨੂੰ ਪਤਾ ਨਹੀਂਗਾ?
ਇੱਥੇ ਪੰਚਾਇਤ ਨੇ ਰੱਖਿਆ ਰਜਿਸਟਰ।
ਨਾਂ ਲੈ ਨਾ।
ਨਹੀਂ, ਪੰਚਾਇਤ।
ਮੈਂ ਨਾਂ ਦਾ ਜਾਣਦਾ ਨਹੀਂ, ਮੈਂ ਪਰਸਨਲ ਜਾਣਦਾ।
ਅੱਛਾ, ਚਲੋ।
ਉਹ ਠੀਕ ਹੈ।
ਕੀ ਨਾਂ ਆਪਣਾ?
ਮੇਰਾ ਨਾਮ ਸੁਖਜੀਤ ਸਿੰਘ।
ਸੁਖਜੀਤ ਸਿੰਘ, ਤੁਹਾਡੀ ਪੰਚਾਇਤ ਹੈ?
ਨਹੀਂ, ਮੇਰੇ ਕੋਲ।
ਤੁਹਾਡੇ ਕੋਲ ਪੰਚਾਇਤ ਹੈ?
ਨਹੀਂ, ਪੰਚਾਇਤ ਮੇਰੇ ਕੋਲ ਨਹੀਂ, ਮੇਰੀ ਸਪੈਸ਼ਲ ਡਿਊਟੀ ਲੱਗੀ ਹੈ।
ਕੰਮ ਤੇ ਬੜਾ ਵਧੀਆ ਚੱਲਣ ਦਿਆ ਸੀ, ਬਹਾਨਾ ਬਣਾ ਲਿਆ ਜੀ ਉਹਨਾਂ ਨੇ। ਬਹਾਨਾ ਬਣਾ ਕੇ ਤੁਹਾਡੇ ਸਾਹਮਣੇ ਬੀਜੇਪੀ ਤੇ ਝਾੜੂ ਵਾਲਾ ਹਾਰਿਆ ਹੋਇਆ ਸਰਪੰਚ ਆ, ਤੁਹਾਡੇ ਸਾਹਮਣੇ ਆ ਕੇ ਕੀ ਕੀ ਕਰਕੇ ਗਏ ਆ। ਆ ਕਾਰਵਾਈ ਰਜਿਸਟਰ ਖੋਹ ਕੇ ਲੈ ਗਏ ਜੀ। ਸਰਕਾਰ ਦਾ ਐਡਾ ਹੰਕਾਰ ਆ। ਪਹਿਲਾਂ ਤਾਂ ਦੇਖੋ ਜੀ, 3 ਮਹੀਨੇ ਹੋ ਗਏ ਨੂੰ ਕਲਪਦਿਆਂ ਵੀ ਸਾਡਾ ਪਿੰਡ ਦਾ ਆਮ ਇਜਲਾਸ ਕਰਾਓ, ਆਮ ਇਜਲਾਸ ਕਰਾਓ, ਨਹੀਂ ਕਰਾ ਰਹੇ ਜੀ। ਮੈਂਬਰਾਂ ਨੂੰ ਹੋ ਗਏ 6 ਮਹੀਨਿਆਂ ਨੂੰ ਤਰਲੇ ਮਾਰਦਿਆਂ, ਭਾਈ ਸਾਹਿਬ ਤੁਸੀਂ ਆ ਜਾਓ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਲੱਗਨੇ ਆ। ਇਹਨਾਂ ਨੂੰ ਵੀ ਕਿਹਾ ਸਰਪੰਚ ਨੂੰ, ਤੁਸੀਂ ਆ ਜਾਓ, ਕੰਮ ਤੇ ਕਰਾ ਲਈਏ। ਜੇ ਅੱਗੇ ਅੱਗੇ 40 42 ਲੱਖ ਨਿਕਲਦੇ ਨਿਕਲੇ ਵੀ 30 32 ਲੱਖ ਜਾਣਾ ਵੀ ਆ ਜਾਓ ਭਰਾ ਕੇ ਪਿੰਡ ਦਾ। ਮੈਂ ਤਾਂ ਮਰਨੀ ਇੱਕੋ ਗੱਲ ਦਾ ਵੀ ਪਿੰਡ ਵਾਲੇ ਪੈਸੇ ਪਿੰਡ ਤੇ ਲੱਗ ਜਾਣ, ਪਰ ਇਹਨਾਂ ਸਹੁੰ ਖਾਧੀ ਵੀ ਪਿੰਡ ਵਾਲੇ ਪੈਸੇ ਨਹੀਂ ਲੱਗਣੇ, ਨਹੀਂ ਲਾਉਣ ਦੇਣੇ। ਆ ਤੁਹਾਡੇ ਸਾਹਮਣੇ ਜੇ ਵੇਖੋ, ਪੰਚਾਂ ਨੂੰ ਰਿਕੁਐਸਟਾਂ ਵੀ ਕੀਤੀਆਂ, ਮੇਰਾ ਪ੍ਰੀਤਮ ਚੌਕੀਦਾਰ ਨੂੰ ਪੁੱਛ ਕੇ ਵੇਖ ਲਓ, ਘਰ ਘਰ ਵੀ ਗਿਆ ਇਹਨਾਂ ਦੇ, ਲੌ ਮਿੰਟਾਂ ਕਰਾਉਂਦੇ 3 ਦਿਨ ਹੋ ਗਏ ਜੀ, ਕੋਈ ਅਸਰ ਹੀ ਨਹੀਂ ਕਰੀ। ਇੱਕੋ ਹੀ ਕੰਮ, ਕੰਮ ਨਹੀਂ ਕਰਨ ਦੇਣਾ ਸੀ ਪਿੰਡ ਦਾ, ਕੰਮ ਨਹੀਂ ਕਰਨ ਦੇਣਾ ਪਿੰਡ ਦਾ। ਮੈਂ ਇਹ ਵੀ ਨਹੀਂ ਕਹਿੰਦਾ, ਮੈਂ ਨਾ ਜਿਹੜਾ ਤੁਸੀਂ ਮਤਾ ਪਾਉਣਾ, ਤੁਸੀਂ ਮਤਾ ਪਾ ਕੇ ਸਾਈਨ ਤੁਸੀਂ ਕਰ ਦਿਓ, ਮੁੜ ਕੇ ਮੈਂ ਇੱਕੋ ਕਰਾ ਲਓ ਵੀ ਤੁਸੀਂ ਮਤਾ ਪਾ ਲਓ, ਗਲੀਆਂ ਸਾਰੀਆਂ ਬੰਨਣ ਵਾਲੀਆਂ, ਕੰਮ ਦੇ ਸਾਰੇ, ਟੈਂਕੀ ਸਾਰੀ ਬੰਦ। ਵੇਖੋ ਪਾਣੀ ਪੁੱਛ ਕੇ ਪਿੰਡ 'ਚ ਵੇਖੋ, ਦੋ ਚਾਰ ਬੰਦੇ ਛੱਡ ਕੇ ਪਿੰਡ ਨੂੰ ਪੁੱਛ ਕੇ ਵੇਖੋ ਕੀ ਆ, ਕਿਤੇ ਕਿਤੇ ਪਿੰਡ 'ਚ ਘੁੰਮ ਕੇ ਤੇ ਵੇਖੋ ਲੋਕੀ ਤੇ ਆਹ ਬੰਦੇ ਦਾ 200-250 ਆ ਨਾ, 500 ਹੋਣਾ ਹੀ ਡਰ, ਸਰਕਾਰ ਦਾ ਡਰ। ਪਰ ਸਾਨੂੰ ਕੋਈ ਡਰ ਨਹੀਂ ਗਾ ਜੀ ਨਾ ਰੋ ਮਰਨਾ ਇੱਕੋ ਹੀ ਵਾਰੀ ਆ, ਜਦੋਂ ਮਰਨਾ ਵਾਲੇ ਤੁਹਾਡੇ ਸਾਹਮਣੇ ਵੇਖ ਲਓ ਕੀ ਆ, ਗੁੰਡਾਗਰਦੀ ਨਹੀਂ। ਅੱਧਾ ਸਾਹਮਣੇ ਬੀਜੇਪੀ ਵਾਲੇ ਨੇ ਤੇ ਇੱਕ ਝਾੜੂ ਵਾਲਿਆਂ ਦੋਵਾਂ ਰਲ ਕੇ ਖੇਡੇ, ਇਹ ਇਕੱਠੇ ਹੋ ਗਏ ਆ। ਪਹਿਲਾਂ ਵੀ ਇਕੱਠੇ ਸੀ, ਹੁਣ ਵੀ ਇਕੱਠੇ ਆ। ਤੁਹਾਡੇ ਸਾਹਮਣੇ ਇਲੈਕਸ਼ਨ 'ਚ ਵੀ ਜਦੋਂ 2 ਕਰੋੜ ਹੋਈ, ਮੁੜ ਕੇ ਸਮਝੌਤਾ ਉਹਨਾਂ ਨੇ ਕੀਤਾ ਇਹਨਾਂ। ਬਸ ਉਹ ਤੇਰੇ ਸਿਰਫ ਸਰਪੰਚੀ, ਸਰਪੰਚੀ ਨੂੰ ਸਰਪੰਚੀ ਕਿੱਦਾਂ ਦੇ ਦਈਏ? ਕਦੀ 2.5 2.5 ਸਾਲ ਕਰ ਲਓ। ਮੈਂ ਕੌਣ ਦੇਣ ਵਾਲਾ, ਪਿੰਡ ਵਾਲਾ ਕਰ ਲਓ। ਮੈਂ ਤਾਂ ਇੱਥੇ ਤੱਕ ਕਹਿ ਤਾ ਵੀ ਤੇਰੇ ਮੈਂਬਰ ਇੰਨੇ ਸਕੇ ਆ ਨਾ, ਦੋ ਆਪਣੇ ਛੇ ਮੈਂਬਰਾਂ ਦਾ ਅਸਤੀਫਾ।
ਕਿੰਨੇ ਮੈਂਬਰ ਨੇ?
6 ਮੈਂਬਰ ਉਹਨਾਂ ਦੇ ਆ
ਤੇ ਤੁਸੀਂ ਇਕੱਲੇ ਹੋ?
ਅੰਦਰ ਮੇਰੇ ਨਾਲ ਇੱਕੋ 1.25 ਲੱਖ ਹੀ ਜਾਂ ਸਰਦਾਰ ਗੁਰਦੀਪ ਸਿੰਘ, ਆਹ ਵੇਖੋ ਜੀ, ਛਿਆਂ ਵਰਗਾ ਹੀ ਆ।
ਅੱਛਾ, ਇਹ 6 ਮੈਂਬਰ ਉਧਰ ਤੇ
6 ਮੈਂਬਰ ਉਧਰ, ਉਹ ਵੀ ਮਜਬੂਰੀ ਆ ਵੀ ਸਰਕਾਰ, ਹਾਏ ਸਰਕਾਰ, ਹਾਂ ਵੀ ਕਰਦੇ ਆ, ਮੁੜ ਕੇ ਫੇਰ ਨਹੀਂ ਕਰਦੇ।
ਤੇ ਹੁਣ ਪ੍ਰਬੰਧਕ ਲੱਗਾ?
ਨਹੀਂ, ਪ੍ਰਬੰਧਕ ਤਿਆਰੀ ਆ, ਲਗਭਗ ਲੱਗ ਹੀ ਗਿਆ।
ਪੰਚਾਇਤ ਸਕੱਤਰ ਨੇ ਕਿਹਾ ਵਾ ਵੀ ਪ੍ਰਬੰਧਕ ਲੱਗਾ।
ਨਹੀਂ, ਇਹ ਲੱਗਾ ਨਹੀਂ ਜੀ, ਅਸੀਂ ਡੱਕ ਗਏ ਵੀ ਪ੍ਰਬੰਧਕ ਜੇ 40 42 ਦਾ ਪਹਿਲੇ ਹਿਸਾਬ ਦੇ ਵਿੱਚ 24 ਸੰਦ ਆ, ਜਾਂ 40 42 ਦਾ ਲੱਗਾ ਕਿੱਥੇ ਆ? ਲਵਾ ਲਓ ਪ੍ਰਬੰਧਕ, ਅਸੀਂ ਪ੍ਰਬੰਧਕ ਨਹੀਂ ਲੱਗਣ ਦੇਣਾ, ਪਿੰਡ ਬਹਿ ਜੂਗਾ ਜਾ ਕੇ। ਕਿਉਂਕਿ ਪੈਸੇ ਕਢਾਉਣ ਵਾਸਤੇ ਪ੍ਰਬੰਧਕ ਨਹੀਂ ਲੱਗਣ ਦੇਣਾ। ਪਿੰਡ ਵਾਲਿਆਂ ਦਾ ਲਾ ਦਿਓ, ਮੇਰੀ ਸਭਾ ਬਣੀ ਇੱਥੇ, ਉਹਨਾਂ ਨੂੰ ਦੋ ਸਮਝੌਤਾ ਮੈਂ ਦੇਣਾ ਸਾਈਨ ਕਰਕੇ, ਮੈਨੂੰ ਵਿਸ਼ਵਾਸ ਹੈ ਸਭਾ ਤੇ ਵੀ ਸਹੀ ਨੇ, ਫੌਜੀ ਲਟਾਰ ਨੇ।
ਇੱਕ ਸੰਬੰਧ ਉਹਨਾਂ ਨੇ ਮੈਂਬਰ ਪੰਚਾਇਤ ਇੱਕ ਨੇ ਕਿਹਾ ਵਾ ਵੀ ਤੁਸੀਂ ਇਹ ਪਿੰਡ 'ਚ ਵਾਅਦਾ ਕੀਤਾ ਹੈ ਪੰਚਾਇਤੀ ਚੋਣਾਂ 'ਚ ਕਿ ਮੈਂ ਆਪਣੀ ਮਾਲਕੀ ਚੋਂ ਛੱਪੜ ਦਾਂਗਾ।
ਤੇ ਛੱਪੜ ਮੇਰੀ ਤੇ ਮਾਲਕੀ ਪੈ ਨਹੀਂ ਡਿਆ, ਮੇਰੇ ਤੋਂ ਇਹ ਵੀ ਪਿਆ ਨਹੀਂ ਡਿਆ। ਮੈਨੂੰ ਲੋਕਾਂ ਨੇ ਕਿਹਾ ਇਹ ਆ ਖੁਦ ਕਿਹਾ ਤੇ ਪਾਣੀ ਬੰਦ ਕਰ ਦੇ, ਆਪਦੀ ਪੈਲੀ ਛੱਡ ਪੰਚਾਇਤ ਦੀ। ਮੈਂ ਤੁਸੀਂ ਪੰਚਾਇਤ ਦੇ ਕੋਲ ਉਹ ਦੂਜੀ ਆ ਬੜਾ ਹੀ ਹੁਣ ਪਤਾ ਕਰ ਲਓ, ਪਿੰਡ ਦਾ ਸਾਰੇ ਹੀ ਇੱਥੇ ਪਤਾ ਕਰ ਲਓ, ਤੁਹਾਨੂੰ ਪਤਾ ਹੀ ਮੈਂ ਤੇ ਉਹ ਪੈਲੀ ਨੂੰ ਤੇ ਮੈਨੂੰ ਚਟਿਆਂ ਕਰਤਾ।
ਪੈਲੀ 'ਚ ਪੈਣ ਡਿਆ।
ਦੋ ਸਰਪੰਚੀਆਂ ਚਲ ਗਈਆਂ, ਉਦੋਂ ਦਾ ਪਾਣੀ ਪੈਣ ਡਿਆ।
ਦੋ ਸਰਪੰਚੀਆਂ ਨੇ ਹੁਣ ਇਹ ਬੰਦ ਕਰ, ਮੈਂ ਪਾਣੀ ਨਹੀਂ ਬੰਦ ਕਰਨਾ, ਪੈਲੀ ਛੱਡ ਦੇ, ਛੱਡਦਾ ਕਿੱਲਾ ਕਿੱਲਾ ਡੇਢ ਹੈਗਾ, ਪਰ ਪਾਣੀ ਨਹੀਂ ਬੰਦ ਹੋਊ। ਪਰ ਦੱਸੋ ਵੀ ਪਿੰਡ ਵਾਲਿਆਂ ਕੋਲ ਪਤਾ ਕਰ ਲਓ, ਦੋ ਚਾਰ ਛੱਡ ਛੱਡ ਕੇ ਪਿੰਡ 90% ਸਭ ਹੀ ਨਾਲ ਆ। ਸਿਰਫ ਸਰਕਾਰ ਦਾ ਡਰ ਹੈ, ਹਾਏ ਸਰਕਾਰ ਨੇ ਕਰੇ ਕਿਹੜਾ ਬੰਬ ਚਲਾ ਦੇਣਾ।
ਹੁਣ ਤੁਸੀਂ ਕੀ ਚਾਹੁੰਦੇ?
ਅਸੀਂ ਇਹ ਚਾਹੁੰਦੇ ਆ ਸਾਨੂੰ ਨਿਆਂ ਚਾਹੀਦਾ, ਮੇਰੇ ਪਿੰਡ ਵਾਲਿਆਂ ਨੂੰ ਨਿਆਂ ਚਾਹੀਦਾ। ਮੇਰੇ ਪਿੰਡ ਵਾਲਿਆਂ ਨੂੰ ਛੱਡਿਆ ਜਾਣ ਦੇ, ਜੇ ਮੈਂ ਕਿਹਾ ਨਾ ਪਿੰਡ ਵਾਲਿਆਂ ਵਾਸਤੇ ਜਾਨ ਹਾਜ਼ਰ, ਮੇਰੀ ਅੱਜ ਵੀ ਜਾਨ ਹਾਜ਼ਰ ਆ। ਮੇਰੇ ਡਰ 1% ਵੀ ਨਹੀਂ ਮੈਨੂੰ ਡਰ ਮੌਤ ਤੋਂ, ਜੇ ਆਈ ਇਹਨਾਂ ਤੋਂ ਆਈ ਤਾਂ ਮੈਨੂੰ ਕੋਈ ਡਰ ਨਹੀਂਗਾ। ਇਹ ਲੜਨ ਵਾਲੇ ਇਹ ਵੀ ਨਹੀਂ ਗਏ, ਪਰ ਜਿਹੜੇ ਵਿੱਚ ਲੜਾਉਣ ਵਾਲੇ ਆ, ਲੜਾਉਣ ਵਾਲੇ ਨਾ ਮੈਂ ਲੜਨ ਵਾਲਾ, ਲੜਾਉਣ ਵਾਲੇ ਵਿੱਚ ਹੀ ਹੁੰਦੇ ਆ।
ਜੀ।
ਨਾ ਉਹ ਲੜਨ ਵਾਲੇ, ਨਾ ਅਸੀਂ ਲੜਨ ਵਾਲੇ, ਪਰ ਉਹਨਾਂ ਨੂੰ ਬਥੇਰੀ ਕਿਹਾ ਕੰਮ ਕਰਨ ਦਿਓ, ਕੰਮ ਕਰੋ। ਉਹਨਾਂ ਨੇ ਸਹੁੰ ਖਾਧੀ ਵੀ ਕੋਈ ਕੰਮ ਨਹੀਂ ਪਿੰਡ ਦੇ ਹੋਣ ਦੇਣਾ ਜੀ। ਜੇ 40 42 ਅੱਗੇ ਗਿਆ, ਇਹ ਵੀ ਬੱਤੀ ਖਵਾ ਦੇਣਾ, ਖਵਾ ਦਿਓ ਜੀ, ਮੇਰੇ ਕਿਹੜੇ ਪਿਓ ਦੇ ਆ। ਆ ਪਿੰਡ ਵਾਲਿਆਂ ਦੇ, ਪਿੰਡ ਵਾਲਿਆਂ ਤੋਂ ਮੈਂ ਦੱਸਣਾ ਚਾਹੁੰਦਾ ਵੀ ਭਰਾ ਮੇਰੀ ਕੋਈ ਹਾਲ ਨਹੀਂ ਜੇ, ਮੈਂ ਤਾਂ ਹੁਣ ਵੀ ਮਰਨ ਲਈ ਤਿਆਰ ਜੇ, ਪਰ ਮੇਰੇ ਵੱਸ ਕੀ ਹੈ? ਘਰ ਦੇ ਸਾਹਮਣੇ ਦੱਸ ਦੋ ਕਿ ਮੇਰੇ ਵੱਸ ਹੈਗੀ ਆ ਤੇ ਮੈਂ ਤਾਂ ਵਿਰੋਧੀ ਸਰਕਾਰ ਦੇ ਲੈ ਕੇ ਆਮ ਇਜਲਾਸ ਕਰਦਾ, ਉੱਥੇ ਕਿਤਾਬਾਂ ਖੋਹ ਕੇ ਲੈ ਕੇ ਤੁਹਾਡੇ ਸਾਹਮਣੇ ਖੋਹ ਖੜੀਆਂ।